ਪੰਪ ਦੇ ਨਟ ਨੂੰ, ਇੰਜਣ ਦੇ ਨਟ ਨੂੰ ਕਿਸੇ ਨੂੰ ਚਾਬੀ ਹੈ ਲੱਗੀ ਵੀ?
ਨਹੀਂ।
ਸਾਰੀ ਟਰੈਕਟਰ ਸੀਲਡ ਹੈ ਵੀਰੇ।
ਹੈਗਾ ਥੋੜਾ ਜਿਹਾ ਫਰਕ। ਲਓ ਜੀ ਬਾਬੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਟਰੈਕਟਰ ਦਿਖਾਉਣਾ ਜੀ sonalika 750। ਪਹਿਲਾਂ ਮਿਲੋ ਸਹਿਯੋਗੀ ਪੱਤਰਕਾਰ ਜੱਗੂ ਉਰਫ ਜਗਦੀਪ ਸਿੰਘ ਮਾਲਾ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਆ?
ਵਧੀਆ ਬਾਬੇ, ਵਧੀਆ। ਬਾਈ ਵੀਡੀਓ 'ਚ ਨਹੀਂ ਤਾਂ ਆਉਂਦਾ ਤੂੰ, ਕਿਆ ਗੱਲ ਹੈ ਬਾਈ?
ਮੈਂ ਕਿਹਾ ਬਾਈ ਅੱਜ ਬਾਈ ਤੇ ਬਣਾਈ ਹੈ ਵੀਡੀਓ ਬਾਈ।
ਵੀਡੀਓ 'ਚ ਕਦ ਨਹੀਂ ਤਾਂ ਆਉਂਦਾ ਤੂੰ, ਕਿਆ ਗੱਲ?
ਵੀਡੀਓ ਵਿੱਚ ਬਾਈ ਦੋ ਤਿੰਨ ਬੰਦੇ ਨੇ ਪੁੱਛਿਆ ਵੀ ਤੇਰਾ ਵੀ ਪੱਤਰਕਾਰ ਕਿੱਧਰ ਗਿਆ, ਸਹਿਯੋਗੀ ਪੱਤਰਕਾਰ। ਮੈਂ ਦੱਸਿਆ ਬਾਈ ਸਹਿਯੋਗੀ ਪੱਤਰਕਾਰ ਮਾ ਥੋੜਾ ਜਿਹਾ ਬਾਈ ਵੀ ਥੋੜਾ ਜਿਹਾ ਆਪਣੇ ਨਵੇਂ ਚੈਨਲ ਦੇ ਉਹਦੇ ਵਿੱਚ ਬਿਜੀ ਤਾਂ।
ਮੈਨੂੰ ਵੀ ਕਮੈਂਟ ਆਇਆ ਤਾ ਬਾਈ। ਹਾਂ ਹਾਂ, ਉਹ ਹੋਰ ਆ ਗਿਆ ਸਹਿਯੋਗੀ ਪੱਤਰਕਾਰ।
ਠੀਕ ਹੈ। ਆ ਸਾਡਾ ਬੰਦਾ ਉੱਧਰ ਖੜਾ, ਉਧਰ ਬਾਹਰ ਖੜਾ ਉਹਨਾਂ ਕੋਲ ਕਿਹੜਾ ਆਰੂ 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 ਦੱਸਿਆ।
ਹਾਂ ਜੇਰਾ। ਤੇ ਬਾਬੇ ਬਾਕੀ ਆਪਾਂ ਨੇ ਵੀ ਚੈਨਲ ਬਣਾ ਲਿਆ ਤੇ ਬਾਕੀ
ਬਾਕੀ ਗੱਲਾਂ ਬਾਤਾਂ ਵੀਰੇ ਛੱਡ, ਤੂੰ ਮੇਨ ਮੁੱਦੇ ਪਰ ਆ, ਟਰੈਕਟਰ ਦਿਖਾਈਏ ਆਪਾਂ।
ਮੇਨ ਮੁੱਦਾ ਤੇ ਇਹੀ ਹੈ।
ਆਪਾਂ ਯਾਨੀ ਕਿ ਆਪਣਾ ਮੇਨ ਮਕਸਦ ਹੁੰਦਾ ਆਪਾਂ ਟੌਪਿਕ ਤੇ ਗੱਲ ਕਰੀਏ, ਠੀਕ ਨੀ?
ਆਈ ਵਾ ਐਂ ਤਾਂ ਫਿਰ ਮਾਲੂਮ ਆ।
ਹਾਂ, ਟਰੈਕਟਰ ਦਿਖਾ ਵੀਰੇ।
ਟਰੈਕਟਰ ਬਾਈ ਜੀ sonalika 750 3। ਇਹ ਵੀ ਇਹਦੇ ਮਾਡਲ ਹੋਣੇ ਜੱਗੂ ਹਨਾ, 2 3 ਆ ਲਿਖਿਆ ਜਾਣਾ ਹਨਾ।
ਹਾਂ ਵੀਰੇ, ਹਾਂ ਹਾਂ, ਜ਼ਿਆਦਾਤਰ ਇਹੀ ਆਉਂਦਾ 3।
HDM ਚ ਆ ਗਿਆ, ਹੈਵੀ ਡਿਊਟੀ ਮਾਈਲੇਜ।
15 ਮਾਡਲ ਆ ਵੀਰੇ।
ਠੀਕ ਆ, 15 ਮਾਡਲ ਹੈ ਜੀ। ਬਾਕੀ ਰਿਮ ਰੁਮ ਪੂਰੇ ਸਾਫ ਆ ਜੀ ਇਹਦੇ।
ਹਾਂ, ਦੇਖ ਲਓ ਵੀਰੇ।
ਬਾਕੀ ਬਾਬੇ ਉਹ ਰਿਮ ਰੁਮ ਦੇਖ ਲਓ, ਤੁਹਾਡੇ ਸਾਹਮਣੇ ਸਾਫ ਹੈ ਨਾ। ਆਹ ਨਾ ਇਹ ਤਾਂ ਵੈਲਡ ਕਰਾਈਆਂ ਹੋਈਆਂ ਨੇ ਆਹ ਪੱਤੀਆਂ, ਜਿਹੜੇ ਜਦ ਕੱਦੂ ਕਰਦੇ ਆ ਨਾ ਜੱਗੂ, ਉਹ ਕੀ ਜੁਗਾੜ ਲੱਗਦਾ ਯਾਰ ਜਦ ਕੱਦੂ ਕਰਦੇ ਆ, ਬੈਣ ਲੱਗਦੇ ਬਾਬੇ ਉਹ, ਉਹਦੇ ਕਰਕੇ ਇਹ ਜਿੱਥੇ ਮਤਲਬ ਡਾਕਰ ਜ਼ਮੀਨ ਹੁੰਦੀ ਨਾ, ਇਹ ਫਿਰ ਲਾਉਣੇ ਪੈਂਦੇ ਆ। ਬਾਕੀ ਮਗਰ ਤੇ ਵੀ ਚੈੱਕ ਕਰੋ ਜੀ, ਹੈਵੀ ਹੁੱਕ ਲੱਗੀ ਹੋਈ ਹੈ। ਤੇ ਬਾਬੇ ਸੁੱਕਾ ਪਿਆ ਟਰੈਕਟਰ, ਕਿਤੇ ਤੁਪਕਾ ਵੀ ਲੀਕ ਨਹੀਂ ਹੈ। ਇਦਾਂ ਹੀ ਆ ਬਾਈ?
ਹਾਂ ਵੀਰੇ, ਹਾਂ।
14 ਦੇ ਟਾਇਰਾਂ 'ਚ ਬਾਬੇ ਹੈ।
ਬਾਕੀ ਧੋਤਾ ਵੀ ਨਹੀਂ ਵੀਰੇ ਟਰੈਕਟਰ ਆਪਾਂ ਨੇ, ਜਿਵੇਂ ਦਾ ਆਇਆ ਜੱਟ ਦੇ ਘਰ ਤੋਂ ਉਵੇਂ ਹੀ ਖੜਾ।
ਜਿਵੇਂ ਦਾ ਆਇਆ ਦੇਖ ਲਓ, ਮਿੱਟੀ ਮੁੱਟੀ ਉਦਾਂ ਹੀ ਜੰਮੀ ਪਈ ਆ।
ਅਮਨ ਵੀਰੇ, ਸਭ ਤੋਂ ਬੜੀ ਗੱਲ ਕਲੱਚ ਪਲੇਟ ਵੀ ਨਾਲ ਦੀ ਆ ਟਰੈਕਟਰ ਦੀ, ਅਜੇ ਤੱਕ ਖੁੱਲੀ ਨਹੀਂ ਹੈਗੀ, ਦਿਖਾ ਦੇ।
ਹਾਂ ਬਾਈ, ਬੰਦਾ ਦੇ ਲਓ।
ਨੰਬਰ 2 ਗੱਲ, ਟਰੈਕਟਰ ਦੇ ਮੂਹਰਲੇ ਟਾਇਰ ਵੀ ਨਾਲ ਦੇ ਨੇ।
ਓਕੇ, ਮਗਰਲੇ ਦੁਆਰੇ ਪਏ ਵੇ।
ਸਭ ਤੋਂ ਬੜੀ ਗੱਲ ਰੋਪੜ ਦਾ ਨੰਬਰ,
ਲੋਕਲ ਨੰਬਰ ਆ ਬਾਬੇ ਉਹ, PB 12 AA 6067।
Ropar ਦਾ ਨੰਬਰ ਹੈ ਵੀਰੇ, ਫੁੱਲ ਤਸੱਲੀ ਆ।
ਟਰੈਕਟਰ ਦੀ ਬਾਬੇ ਪੂਰੀ ਤਸੱਲੀ ਆ, ਚੈੱਕ ਕਰਕੇ ਜਿਵੇਂ ਮਰਜ਼ੀ ਤੁਸੀਂ ਚੈੱਕ ਕਰ ਸਕਦੇ ਇਹਨੂੰ। ਕੋਈ ਬਲੋ ਨਹੀਂ ਦਿਖਾਉਂਦਾ, ਕੋਈ ਕੱਖ ਨਹੀਂ, ਇੰਜਣ ਨਹੀਂ ਡਾਊਨ, ਇੰਜਣ ਗੇਅਰ ਦਾ ਪੂਰਾ ਓਕੇ ਹੈ। ਠੀਕ ਆ ਜੀ।
ਕੀ ਹਾਲ ਆ ਵੀਰੇ?
ਤੇ
ਬਾਕੀ ਬਾਈ ਹੋਰ ਖਾਸੀਅਤਾਂ ਦੀਆਂ?
ਵੀਰੇ ਖਾਸੀਅਤਾਂ ਬਸ ਜਿਹੜੀਆਂ ਹੈਗੀਆਂ ਮੋਟੀਆਂ ਮੋਟੀਆਂ ਦੱਸਤੀਆਂ, ਬਾਕੀ ਜਿਹਨੇ sonalika ਚਲਾਇਆ ਉਹਨੂੰ ਵੱਧ ਪਤਾ ਬਾਈ। ਠੀਕ ਆ।
ਇਹ ਤਾਂ ਹੈ।
ਬਾਕੀ ਆਪਣੇ ਕਿਤੇ ਮਾੜੀ ਜਿਹੀ ਵੀ ਟੱਚਿੰਗ ਹੋਈ ਬਾਈ, ਟਰੈਕਟਰ ਆਪਣੇ ਵੱਲੋਂ ਫ੍ਰੀ ਆਫ ਕੋਸਟ। ਮੇਨ ਤਾਂ ਵੀਰੇ ਆਹੀ ਹੁੰਦਾ ਵੀ ਉੱਚੇ ਮਾਡਲ ਦਾ ਟਰੈਕਟਰ ਦਾ ਕੋਈ ਖੁੱਲਿਆ ਨਾ, ਵੀ ਜੇ ਕਿਤੇ ਵੀ ਟੱਚਿੰਗ ਹੋਈ ਟਰੈਕਟਰ ਨੂੰ, ਮਾੜੀ ਜਿਹੀ ਕਲਮ ਵੀ ਲੱਗੀ ਹੋਈ, ਟਰੈਕਟਰ ਮੇਰੇ ਵੱਲੋਂ ਫ੍ਰੀ ਆਫ ਕੋਸਟ।
ਹੈ ਬਾਈ? ਬਾਈ ਆਹ ਦੁਬਾਰੇ ਬਿਆਨ ਥੋੜਾ ਯਾਰ। ਹਾਂ
ਬਾਕੀ ਤੁਹਾਨੂੰ ਆਪਾਂ ਸ਼ੋਅ ਦਿਖਾ ਦੇਣੇ ਚੱਕ ਕੇ ਵੀਰੇ ਵੀ ਇੰਜਣ ਦਾ ਕੋਈ ਛੇੜਖਾਨੀ ਨਹੀਂ।
ਠੀਕ, ਦਿਖਾ ਦੇ। ਆ ਚੱਕ ਦੇ ਪਹਿਲਾਂ,
ਹੁਣ ਵੀਰੇ ਆਪਾਂ ਅਸੂਲ ਬਣਾ ਲਿਆ ਵੀ ਟਰੈਕਟਰ ਵਧੀਆ ਲੈ ਕੇ ਆਉਣਾ। ਇਹ ਸ਼ੋਅ ਕਿੱਥੋਂ ਖੁੱਲਦੀ ਜੀ?
ਆਹ ਦਿਖਾ, ਚੱਕ ਦੇ ਲੋਕ, ਪਰਲੀ ਸਾਈਡ ਤੇ ਵੀ ਚੱਕ ਦੇ ਪਰ ਬਸ।
ਚੱਕ ਤਾਂ
ਲਓ ਜੀ ਬਾਬਿਓ, ਕਰੋ ਦਰਸ਼ਨ।
ਉਧਰ ਅਰੂ ਹੈ, ਉਧਰ ਲਾ ਦਿਓ। ਜਿਹੜੇ ਦੋ ਨਵੇਂ ਉਹਦੇ ਉਧਰ ਲਾ ਦੇਵੇ, ਕੱਲ ਬੰਦੇ ਆਏ ਉਧਰ ਆਉਣੇ।
ਆ ਬਾਈ ਸਵਰਾਜ ਵਾਲੇ ਆ ਗਏ। ਹੋਰ ਬਾਈ ਕੀ ਹਾਲ ਆ? ਠੀਕ ਆ। ਧੂੜ ਪੱਟੀ ਬਾਈ ਬਾਈ ਸਵਰਾਜ ਵਾਲਿਆਂ ਨੇ ਸਾਡੇ ਰੋਪੜ ਅਮਲੇ ਵੀਰੇ। ਇੱਕ ਬਾਈ ਆਪਣੇ ਨਾ, ਹਾਂ ਬਾਈ ਦਈ ਜਾਂਦੇ ਆ, ਤੈਨੂੰ ਪਤਾ ਮਾਰਕੀਟ ਆਪਣੇ ਪੂਰੀ ਆ ਸਵਰਾਜ।
ਕੱਲ ਵੀ ਮੈਂ ਕਹਿੰਦਾ ਦੋ ਤਿੰਨ ਦਿੱਤੇ ਇਹਨਾਂ ਨੇ। ਹਾਂ,
ਸੈਂਟਰ ਗੀਅਰ ਵਾਲੇ ਆ ਗਏ, ਵੀਡੀਓ ਬਣਾ ਲਈ।
ਸੈਟਲ ਗੇਅਰ ਵਾਲਾ ਆ ਗਿਆ ਬਾਈ ਮੁੰਡਾ, ਕਹਿੰਦਾ ਮੇਰਾ ਵੀਰੇ
ਪਹਿਲਾਂ ਰੌਲਾ ਜਿਹਾ ਪੈਂਦਾ ਤਾਂ ਵੀ ਆਉਣਾ ਨਹੀਂ ਆਉਣਾ ਨਾ।
ਸੈਟਲ ਗੇਅਰ ਵਾਲਾ। ਹਾਂ
ਆ ਗਿਆ ਹੁਣ।
ਆ ਗਿਆ।
ਇੱਕ ਆਇਆ ਵੀ, ਉਹ ਤਾਂ ਚਲੇ ਗਏ ਵੀ ਗਿਆ। ਹੁਣ
ਅੱਛਾ
ਅਮਨੇ ਵੀਰੇ ਇਹਨਾਂ ਦੇ ਇੱਕ ਹੋਰ ਮੈਂ ਗੱਲ ਦੇਖਣਾ, 744 ਹੈ,
ਦੁਬਾਰਾ ਇੱਕ ਆ ਗਿਆ।
ਹਾਂ,
ਹੁਣ ਦੁਬਾਰਾ ਆ ਗਿਆ ਜੀ।
ਉਹ ਵੀ ਇਹਨਾਂ ਦਾ ਸਾਈਡ ਗੇਅਰ ਦੇ ਵਿੱਚ, ਪਹਿਲਾਂ ਸੈਂਟਰ ਗੇਅਰ 'ਚ ਹੀ ਆਉਂਦਾ ਤਾ 2 ਸਪੀਡ ਆ, ਹੁਣ ਸਾਈਡ ਗੇਅਰ 'ਚ ਵੀ 2 ਸਪੀਡ ਦੇਣ ਲੱਗ ਗਏ।
ਹੁਣ ਸਾਈਡ ਗੇਅਰ 'ਚ ਆ ਗਿਆ ਉਹ ਵੀ।
ਟੂ ਸਪੀਡ ਉਹ ਖੜਾ ਜੀ।
744
ਸਾਈਡ ਗਿਆ।
ਇੱਕ ਆਪਣਾ ਥੋੜਾ ਫਰਕ ਲੱਗਿਆ, ਯਾਨੀ ਕਿ ਆਵਾਜ਼ ਟਰੈਕਟਰ ਦੀ ਪਹਿਲਾਂ ਨਹੀਂ ਰਹੀ ਮਸਤ ਵਾਲੇ ਨਾਲ। ਆ ਗਿਆ
ਹੈਗਾ ਥੋੜਾ ਜਿਹਾ ਫਰਕ ਆਵਾਜ਼ ਦਾ।
ਸਮੂਥਨੈਸ ਦੀ ਆਵਾਜ਼ ਆਉਂਦੀ ਇਹਦੀ।
ਹਾਂ ਲੈ ਜਾ ਬਾਬੇ।
ਬਾ ਲੈ ਜਾ ਬਾਈ ਲੈ ਜਾ। ਹਾਂ ਬਾਕੀ ਨੇ ਆਏ ਵੀਰੇ ਦਿਖਾ
Back to topic.
Tractor ਦਾ ਦਿਖਾ ਵੀ ਕਿਸੇ ਪੰਪ ਦੇ ਨਟ ਨੂੰ, ਇੰਜਣ ਦੇ ਨਟ ਨੂੰ ਕਿਸੇ ਨੂੰ ਚਾਬੀ ਹੈ ਲੱਗੀ ਵੀ?
ਨਹੀਂ
ਸਾਰੀ ਟਰੈਕਟਰ ਸੀਲਡ ਹੈ ਵੀਰੇ। ਠੀਕ ਆ। ਆਹ ਅਗਲੇ ਕਿਸੇ ਨਾਲ ਸਾਰਾ ਕੁਝ ਨਾਲ ਦਾ ਧੋਤਾ ਵੀ ਨਹੀਂ ਹੈ ਬਾਈ ਟਰੈਕਟਰ, ਨਾ ਡੀਜ਼ਲ ਮਾਰਿਆ ਵਾ, ਕੁਝ ਨਹੀਂ ਹੈਗਾ
ਏਦਾਂ ਹੀ ਹੈ।
ਵੀਰੇ। ਬੜਾ ਹੱਥ ਚੱਕਿਓ ਜੀ, ਆਵਾਜ਼ ਨਹੀਂ
ਹੱਥ ਚੱਕਿਆ ਵੀਰੇ, ਟੈਨਸ਼ਨ ਨਾ ਲਈ ਤੂੰ, ਆਵਾਜ਼ ਤੇਰੀ ਪੂਰੀ ਆਊਗੀ।
ਬਸ।
ਥੋੜਾ ਜ਼ੋਰ ਲਾ ਕੇ ਬੋਲਿਆ ਕਰ। ਓਕੇ,
ਬਾਕੀ ਬਾਈ ਮੇਰਾ ਵੀਰ ਚਲੋ ਅਸੀਂ ਆਪਣੀ ਚੀਜ਼ ਬਾਰੇ ਦੱਸਦੇ ਆਂ, ਬਾਕੀ ਸਾਡੀਆਂ ਗੱਲਾਂ ਪਰ ਯਕੀਨ ਥੋੜਾ ਘੱਟ ਕਰਿਆ ਕਰੋ, ਆਪਣੀ ਤਸੱਲੀ ਆ ਕੇ ਆਪਣੇ ਬਾਈ ਆਪਣੀ ਆਪ ਕਰਿਆ ਕਰੋ ਮੇਰਾ ਵੀਰ, ਰਿਕੁਐਸਟ ਹੈ ਆਪਣੀ, ਹਨਾ ਵੀਰੇ?
ਉਹ ਤਾਂ ਹੈ। ਉਹ ਲਾ ਦੇ ਏਅਰ ਕਲੀਨਰ। ਹਾਂ ਹਾਂ, ਇਹ ਤਾਂ ਹੈ, ਕਿਉਂਕਿ ਵੀਰੇ ਵੀਡੀਓ ਦੇ ਵਿੱਚ ਬਾਬੇ ਉਹ ਦੇਖਣੇ 'ਚ ਤੇ ਰੀਅਲ 'ਚ ਦੇਖਣੇ 'ਚ ਥੋੜਾ ਪਤਾ ਫਰਕ ਹੁੰਦਾ। ਸਹੀ ਹੈ ਨਾ?
ਕਿਉਂਕਿ ਆਪਣੀ ਚੀਜ਼ ਆ ਵੀਰੇ, ਆਪਾਂ ਇਹਨੂੰ ਨਿੰਦ ਨਹੀਂ ਸਕਦੇ। ਜੇ ਕੋਈ ਕਮੀ ਪੇਸ਼ੀ ਹੋਏਗੀ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਤੁਹਾਨੂੰ ਦੱਸਣ ਦੀ। ਠੀਕ ਹੈ ਵੀਰੇ। ਬਾਕੀ ਉਹਨਾਂ ਵੀਰੇ ਸਾਈਡ ਗੇਅਰ 'ਚ ਟਾਇਰਾਂ ਦੀ ਕੰਡੀਸ਼ਨ ਪਿਛਲਿਆਂ ਦੀ 65-70 ਪੈਸੇ ਹੈਗੀ ਆ, ਮੁਰਲੇ ਟਾਇਰ ਵੀਰੇ ਨਾਲ ਦੇ ਇਹਦੇ ਅੱਧੇ ਕੁ।
ਟੂ ਸਪੀਡ ਹੈ। ਓਕੇ, ਹਾਂ, ਅੱਧੇ ਕਾ 50 ਕੁ ਪੈਸੇ ਮੰਨ ਕੇ ਚਲੋ।
ਬਾਕੀ ਉਹਨੇ ਪਿੱਛੇ ਦਿਖਾ ਦੇ ਵੀਰੇ,
ਪਿੱਛੇ ਦਿਖਾਤਾ।
ਮਗਰਾੜ ਦਿਖਾ ਦੇ ਟਰੈਕਟਰ ਤੇ, ਐਨ ਓਕੇ ਆ ਮਗਰਾੜ, ਠੀਕ ਹੈ। ਕਿਸੇ ਪਾਸੇ ਤੇ ਦੇਖ ਲੈ ਟਚਿੰਗ ਟੁਚਿੰਗ ਮਰਾੜਾ ਆਹ ਚੀਜ਼ਾਂ ਜਿਹੜਾ ਕਿਸੇ ਪਾਸੇ ਤੇ ਕੋਈ ਟੁੱਟ ਭੰਨ ਨਹੀਂ ਹੋਊ ਬਹੁਤ।
ਆ ਦੇ ਲੋ ਬਾਬੇ, ਮਿੱਟੀ ਮੁੱਟੀ ਉਦਾਂ ਹੀ ਆ ਲੈ। ਇਹਦਾ ਬਹੁਤ ਘੋਲੀ ਬੰਦੇ ਆ, ਇਹ ਨਹੀਂ ਧੋ ਧੂ ਕੇ ਰਾਜੀ, ਇਹ ਤਾਂ ਉਦਾਂ ਹੀ ਆ।
ਬਾਕੀ ਟੌਪ ਲਿੰਕ ਵਗੈਰਾ ਸਭ ਕੁਝ ਨਾਲ ਦਾ।
ਡੰਡਾ।
ਹੁਣ ਗੱਲ ਕਰੀਏ ਬਾਈ ਰੇਟ ਦੀ, ਅਮਨੇ ਵੀਰੇ ਡਿਮਾਂਡ ਕਰਦੇ ਆ ਜੀ 4,30,000 ਰੁਪਈਆ।
ਓਕੇ।
ਠੀਕ ਹੈ, ਬਾਕੀ ਦਾ ਆਪਾਂ ਰੇਟ ਜਿੰਨਾ ਵੀ ਡਿਸਕਾਊਂਟ ਆ।
ਬਾਕੀ ਜਿਹੜਾ ਜੱਗੂ ਦੀ ਵੀਡੀਓ ਦੇਖ ਕੇ ਆਊਗਾ, ਉਹਨੂੰ ਸਪੈਸ਼ਲ ਡਿਸਕਾਊਂਟ ਮਿਲੂਗਾ।
ਬਾਕੀ ਸਟਾਰਟ ਕਰ ਦਈਏ ਮਾੜਾ ਜਿਹਾ, ਸਟਾਰਟ ਕਰ ਦਈਏ।
ਹਾਂ ਜੱਗੂ, ਕਰ ਲੈ ਕਰ ਲੈ।
ਆਵਾਜ਼ ਚੈੱਕ ਕਰਿਓ ਬਾਈ।
ਮਾਰੀ ਰੇਸ।
ਬਾਕੀ ਆਪਣੇ ਵੀਰੇ ਆਪਣੇ ਵੱਲ ਤੇ ਠੀਕ ਆ ਵੀਰੇ, ਸਾਰਾ ਕੁਝ ਠੀਕ ਆ।
ਠੀਕ ਹੈ ਜੀ।
ਬਾਕੀ ਜਿਹੜਾ ਆਪਣੇ sonalika ਦਾ ਯਾਨੀ ਕਿ ਸਾਰਿਆਂ ਨਾਲੋਂ ਵੱਧ ਵਿਕਣ ਵਾਲਾ ਮਾਡਲ ਆਹੀ ਹੈ, 60 ਨਾਲੋਂ ਵੀ ਵੱਧ, ਯਾਨੀ ਕਿ 60 ਨਾਲੋਂ ਵੱਧ ਮਾਰਕੀਟ ਇਹਦੀ ਹੈ।
60 ਦੇ ਬਰਾਬਰ ਜੀ ਆ ਜਾਂਦਾ ਇਹ, ਹਨਾ?
ਰੇਟ 60 ਦਾ ਵੱਧ ਹੈ, ਪਰ ਮਾਰਕੀਟ ਇਹਦੀ ਵੱਧ ਹੈ ਟਰੈਕਟਰ ਦੀ।
ਹਾਂ, 750 ਬਹੁਤ ਵਿਕਦਾ ਇਹ, ਪੱਠਿਆਂ ਪਰ, ਕਿਰਾਏ ਨੂੰ, ਸਭ ਪਾਸੇ।
ਬਾਕੀ ਵੀਰੇ ਆਪਾਂ ਰੇਟ ਲਾਤਾ, ਕਿਸੇ ਵੀ ਨੇ ਕੋਈ ਟਰੈਕਟਰ ਵੇਚ ਦੇਣਾ ਹੋਇਆ ਉਹ ਵੀ ਕੱਟ ਲਾਂਗੇ ਵੀਰੇ।
ਓਕੇ।
ਠੀਕ ਆ।
ਕੋਈ ਹੋਰ ਸਕੀਮ?
ਹੋਰ ਵੀਰੇ ਸਕੀਮ ਕੋਈ ਨਹੀਂ ਹੈਗੀ। ਬਾਕੀ ਕਿਸੇ ਵੀ ਨੇ ਉੱਦਾਂ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਆਪਾਂ ਉਹ ਵੀ ਲੈ ਲੈਂਦੇ ਆ। ਠੀਕ ਨੀ?
ਠੀਕ ਆ।
ਕੋਈ ਵੀ ਹੋਵੇ ਟਰੈਕਟਰ ਵਧੀਆ ਹੋਵੇ, ਚੱਲਦਾ ਹੋਵੇ ਬਸ,
ਚਾਲੂ ਹਾਲਤ 'ਚ ਹੋਵੇ।
ਚਾਲੂ ਹਾਲਤ 'ਚ
ਠੀਕ ਆ।
ਕੰਮ ਦਿੰਦਾ ਹੋਵੇ, ਕਹਿਣ ਦਾ ਭਾਵ।
ਹਾਂ।
ਇੱਕ ਆਪਣੇ ਕੋਲ ਮੈਸੀ ਆਇਆ ਵੀਰੇ, ਇੱਕ ਮੈਸੀ ਆਇਆ ਆਪਣੇ ਕੋਲ 1035, ਉਹਦੀ ਮੈਂ ਇੰਸਟਾ ਤੇ ਵੀ ਵੀਡੀਓ ਪਾਈ, ਕੱਲ੍ਹ ਨੂੰ ਪਾਵਾਂਗੇ ਆਪਾਂ। ਟਾਇਰ ਨਵੇਂ ਆ, ਬਿਲਕੁਲ ਜਾਇਜ਼ ਰੇਟ ਤੋਂ ਇੰਜਣ ਰੱਖਿਆ ਵਾ ਮੈਸੀ 241 ਵਾਲਾ 1035।
ਓਕੇ, ਹੈ ਕਿਹੜਾ 1035? ਓਕੇ, ਕੱਲ੍ਹ ਨੂੰ ਦਿਖਾਵਾਂਗੇ ਬਾਬੇ ਤੁਹਾਨੂੰ ਉਹ।
ਤੇ ਟਾਇਰ ਨਵੇਂ ਆ, ਉਹ ਬਿਲਕੁਲ ਜਾਇਜ਼ ਰੇਟ ਤੇ ਦੇਣਾ ਵੀਰੇ ਆਪਾਂ ਨੇ।
ਠੀਕ ਆ।
ਠੀਕ ਹੈ, ਜੇ ਕੋਈ ਹੋਇਆ ਵੀ ਚਾਹਵਾਨ ਸੱਜਣ ਵੀਰ ਦੇਖ ਲਿਓ।
ਓਕੇ, ਲਾਈਏ ਫਿਰ ਟਰੈਕਟਰ ਹੁਣ? ਟਰੈਕਟਰ ਲਾਈਏ ਫਿਰ ਹੁਣ?
ਹਾਂ, ਟਰੈਕਟਰ ਲਾ ਦੇ।
ਲਾਉਣੇ ਹੀ ਪੈਣੇ ਵੀਰੇ।
ਬਾਕੀ ਆ ਵੀ ਦਿਖਾ ਦੇ ਆਪਣੇ ਵਾਲਾ ਵੀਰੇ ਝੋਟਾ। ਤੇ ਆਪਣੇ ਕੋਲ ਝੋਟਾ ਬਾਈ ਆ ਖੜਾ sonalika DI 65,
ਇਹ ਖੜਾ ਬਾਬੇ tiger 65, 22 model ਹੈ।
22 ਮਾਡਲ ਹੈ, ਕਾਪੀ ਸ਼ਾਇਦ 23 ਦੀ ਹੈ।
ਹਾਂ, ਮਗਰਲੇ ਟਾਇਰ ਜੇ 90 ਪੈਸੇ ਆ,
ਸਿਰਫ 500 ਘੰਟੇ ਚੱਲਿਆ ਵੀਰੇ ਟਰੈਕਟਰ।
ਮੂਰਲੇ ਟਾਇਰ 85 ਕੁ ਪੈਸੇ ਮੰਨ ਕੇ ਚੱਲੋ, ਕਿਉਂਕਿ ਮੂਰਲੇ ਜ਼ਿਆਦਾ 4x4 ਕੋਈ ਵੀ ਆ ਥੋੜ੍ਹੇ ਜ਼ਿਆਦਾ ਚੱਕਦੇ ਆ, ਕੋਈ ਵੀ ਕੰਪਨੀ ਦਾ ਹੋਵੇ ਕੱਲਾ।
ਹਾਂ, ਮੁਰਲੇ ਥੋੜੇ ਵੱਧ ਘਾਤ, ਮੁਰਲੇ ਵੱਧ ਘਾਤ
ਹਾਂ, 4x4 ਥੋੜ੍ਹੇ ਜ਼ਿਆਦਾ ਉਹ ਕਰਦੇ ਆ, ਜਦ ਕਈ ਵਾਰ ਆਪਾਂ ਦੇ ਰੋਡ ਪਰ 4x4 ਲੱਗਿਆ ਰਹਿ ਜਾਂਦਾ ਜਾਂ ਕੁਛ ਕੋਈ ਵੀ ਕਾਰਨ ਲਾ ਲਓ, ਮੁੜਦਾ ਜਾਂ ਕੁਛ ਵੀ ਆ।
ਮੁਰਲੇ ਹਮੇਸ਼ਾ ਹੀ ਵੱਧ।
ਤੇ ਬਾਈ ਡਿਮਾਂਡ ਇਹਦੀ?
ਇਹਦੀ ਡਿਮਾਂਡ ਵੀਰੇ ਹੈਗੀ ਆ 9,20,000 ਰੁਪਈਆ।
ਓਕੇ। ਬਾਕੀ ਜਿਹੜੇ ਜੱਗੂ ਦੀ ਵੀਡੀਓ ਦੇਖ ਕੇ ਆਊਗਾ, ਉਹਨੂੰ ਸਪੈਸ਼ਲ ਡਿਸਕਾਊਂਟ ਮਿਲੂਗਾ। ਹੈਂ ਜੱਗੂ, ਇਦਾਂ ਹੀ ਆ?
ਡਿਸਕਾਊਂਟ ਦਾ ਵੀਰੇ ਫੁੱਲ
ਇਦਾਂ ਹੀ ਆ ਬਾਈ। ਬਸ ਠੀਕ।
ਅਮਨੇ ਜੇ ਤਾਂ ਗੱਲ ਹੋਈ ਬਾਈ 5-10 ਹਜ਼ਾਰ ਦੀ, 5-7, ਉਹਦੇ ਪਿੱਛੇ ਆਪਾਂ ਕਦੇ ਨਹੀਂ ਬੰਦੇ ਨੂੰ ਖਾਲੀ ਮੋੜਦੇ। ਜੇ ਮਸਲਾ ਕੀ ਜ਼ਿਆਦਾ ਅੜ ਜਾਂਦਾ, ਫੇਰ ਔਖਾ ਹੋ ਜਾਂਦਾ।
ਹਾਂ, ਇਹ ਤਾਂ ਹੈ ਬਾਈ।
ਕਿਉਂਕਿ ਚੀਜ਼ ਬਾਈ ਆਪਣੇ ਰੇਟ ਵਿੱਚ ਹੀ ਮਿਲਦੀ ਹੈ ਵੀਰੇ।
ਉਹ ਤਾਂ ਹੈ।
ਠੀਕ ਆ।
ਚਲੋ ਠੀਕ ਆ ਬਾਬਿਓ।
ਬਾਕੀ ਬਾਈ ਅਮਨ ਬਾਈ ਨਾਲ ਕੋਈ ਮੇਰੀ ਪੱਟ ਦਾ ਰੌਲਾ ਨਹੀਂ ਹੈਗਾ। ਕਈ ਬੰਦੇ ਉਹੀ ਗੱਲਾਂ ਬਣਾਈ ਜਾਂਦੇ ਵੀ ਐਂ ਹੋ ਗਿਆ, ਉਹ ਹੋ ਗਿਆ।
ਹਾਂ।
ਠੀਕ ਆ ਬਾਈ, ਕੁਦਰਤੀ ਇਹ ਵੀ 2-3 ਦਿਨ ਆਪਣੀ ਵੀਡੀਓ 'ਚ ਬਿਜੀ ਰਿਹਾ ਬਣਾਉਣ 'ਚ।
ਹਾਂ।
ਮੈਨੂੰ ਪਤਾ ਹੀ ਨਹੀਂ ਲੱਗਿਆ ਕਿਵੇਂ ਪਾਉਣੀ ਆ, ਉਹਦੇ ਵਿੱਚ ਰਲਝਿਆ ਰਿਹਾ। ਠੀਕ ਹੈ, ਬਾਕੀ ਕੋਈ ਗੱਲ ਨਹੀਂ ਬਾਈ, ਵਧੀਆ ਇਹਦੇ ਚੈਨਲ ਨੂੰ ਵੀ ਸਪੋਰਟ ਕਰਿਓ ਬਾਈ ਦੇ ਚੈਨਲ ਨੂੰ ਜਿਹਨਾਂ ਨੇ।
ਕਿਆ ਨਾਮ ਆ ਬਾਈ?
ਮੈਂ ਨੌ ਗਿਆ ਯਾਰ, ਚਾਚਾ ਭਤੀਜਾ।
ਚਾਚਾ ਭਤੀਜਾ ਬਲੌਗ।
ਬਾਕੀ ਬਾਈ ਚੈਨਲ ਦਾ ਸੁੱਖ ਰੱਖੇ, ਸਾਡੇ ਪਿੰਡ ਦੇ ਬਹੁਤ ਹੋ ਗਏ।
ਪਿੰਡੇ ਬਲੌਗਰਾਂ ਦਾ ਹੋ ਗਿਆ ਜੀ।
ਹਾਂ,
ਹੁਣ ਅਸੀਂ ਨਾਮ ਚੇਂਜ ਕਰ ਦੇਣਾ ਪਿੰਡ ਦਾ, ਮਾਲਾਂ ਤੇ ਕਰਕੇ ਬਲੌਗਰਾਂ ਦਾ ਪਿੰਡ ਕਰ ਦੇਣਾ।
ਪਿੰਡ ਦਾ। ਮੈਂ ਤਾਂ ਬਾਈ ਸੱਚੀ ਦੱਸਾਂ, ਮੈਂ ਤਾਂ ਪਿੰਡ ਦਾ ਨਾਂ ਝੱਲੀਆਂ ਦੱਸਣ ਵਾਲਾ, ਪਹਿਲਾਂ ਮੈਂ ਮਾਲਾ ਦੱਸਦਾ, ਹੁਣ ਮੈਂ ਝੱਲੀਆਂ ਦੱਸਣ ਲੱਗ ਗਿਆ।
ਤੂੰ ਹੁਣ ਬਾਹਰ ਆ ਸਾਡੇ ਪਿੰਡ ਦੇ, ਨਹੀਂ ਤੂੰ ਇਕੱਲਾ ਹੀ ਆ ਬਲੌਗਰ ਇਸ ਟਾਈਮ ਝੱਲੀਆਂ ਦਾ ਨਾ।
ਹਾਂ, ਮੈਂ ਝੱਲੀਆਂ ਦਾ।
ਬਾ ਠੀਕ ਆ, ਚਲੋ ਬਾਬਿਓ ਠੀਕ ਆ, ਮਿਲਦੇ ਆ ਅਗਲੀ ਵੀਡੀਓ 'ਚ।
ਠੀਕ ਆ ਬਾਈ, ਕਿਸੇ ਨੇ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਦੱਸਿਆ ਕਰੋ ਮੇਰਾ ਵੀਰ।
ਹਾਂ,
ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਕਰ ਦਿਓ ਲਾਈਕ, ਨਾ ਵਧੀਆ ਲੱਗੀ ਬਾਈ ਡਿਸਲਾਈਕ ਕਰ ਦਿਓ। ਅਗਲੀ ਵੀਡੀਓ 'ਚ ਮਿਲਦੇ ਆ, ਧੰਨਵਾਦ।
ਓਕੇ ਬਾਬਿਓ।